ਲੈ ਆਈ ਗਈ ਵਿਚੋਲਣ, ਇਹ ਵੀ ਵਿਚੋਲਣ ਬਣ ਪਈ।
ਤਾਇਆ ਜੀ ਵਿਚੋਲਣ ਤਾਂ ਵਿਚੋਲਣ ਹੀ ਰਹਿਣਾ ਬਣ ਕੇ, ਏਦਾਂ ਦੀਆਂ ਗੱਲਾਂ ਨਾ ਕਰਿਆ ਕਰੋ।
ਉਹ ਤਾਂ ਵਿਚੋਲਣ ਬ- ਬ- ਰਹਿਣਾ ਵਾ, ਪਰ ਹੁਣ ਇਹ ਜਿਹੜਾ ਹੁਣ ਇਹ ਚੱਕਰ ਪਿਆ, ਇਹ ਵੇਖ ਨਾ ਕਿੱਦਾਂ ਦਾ ਪਿਆ, ਹੁਣ ਇਹ ਵੀ ਵੇਖੋ ਨਾ ਤੁਸੀਂ।
ਕੁਝ ਨਹੀਂ ਹੁੰਦਾ ਤਾਇਆ ਜੀ, ਕੋਈ ਚੱਕਰ ਚੱਕਰ ਨਹੀਂ ਪਿਆ। ਉਹੀ ਗੱਲਾਂ ਬਾਰ-ਬਾਰ ਕਰੀ ਜਾਣੀਆਂ ਹੁਣ। ਜੇ ਤੁਸੀਂ ਰੌਲਾ ਪਾਈ ਜਾਓਗੇ, ਸਾਹਿਬ ਰੌਲਾ ਪਾਈ ਜਾਓਗੇ, ਤਾਂ ਕੁਝ ਮਿਲਣਾ ਏਦਾਂ?
ਹੁਣ ਤਾਏ ਜੀ ਕਿੱਥੇ
ਡੈਡੀ ਤੁਸੀਂ ਜਾਓ ਇੱਕ ਵਾਰੀ, ਜਿਹੜੀ ਵੀ ਉਹ ਗੱਲ ਕਰਦੇ ਨਾ ਮੈਨੂੰ ਆ ਕੇ ਦੱਸ ਦਿਓ।
ਉਹ ਤੂੰ ਜਾ ਭਰਾਵਾ, ਤੂੰ ਜਾ, ਜਾ ਤੂੰ
ਤੇ ਤਾਏ ਜੀ ਕਿੱਥੇ ਚੱਲੇ ਕੱਪੜੇ ਲੈ ਕੇ ਹੁਣ?
ਬਹਿ ਜਾਓ ਇੱਥੇ।
ਜਾ।
ਚੱਲੇ ਹੀ ਉਹਨਾਂ ਵੱਲ ਗੱਲ ਕਰਨ ਤੇ ਮੈਂ ਕਿਹਾ ਐਵੇਂ ਕੋਈ ਨੁਕਸਾਨ ਨਾ ਹੋ ਜਾਏ, ਮੈਨੂੰ ਤੇ ਸਮਝ ਨੀ ਲੱਗਣ ਦੀ ਕੀ ਹੋਈ ਜਾਂਦਾ।
ਤਾਂ
ਲੱਸੀ ਕਹਿੰਦੇ ਜਿੰਨੀ ਮਰਜ਼ੀ ਵਧਾਈ ਜਾਓ ਰਿੜਕ ਰਿੜਕ। ਕੋਈ ਗੱਲ ਨਹੀਂ ਤਾਇਆ ਜੀ, ਹੁਣ ਕੋਈ ਗੱਲ ਨਹੀਂ। ਮਨਜੋਤ ਦਾ ਆਇਆ ਫੋਨ, ਦੱਸ ਜੋਤੀ ਹੁਣ।
ਦੱਸਣ ਤੇ ਲੱਗੀ ਹਾਂ ਤਾਇਆ ਜੀ, ਮੇਰੀ ਗੱਲ ਸੁਣੋ ਧਿਆਨ ਨਾਲ। ਮਨਜੋਤ ਭਾਈ ਦਾ ਫੋਨ ਆਇਆ ਸੀ, ਕਹਿੰਦਾ ਮੇਰੇ ਵੱਲੋਂ ਹਾਂ ਵਾ।
ਅੱਛਾ।
ਨਾਲੇ ਭੂਆ ਜੀ ਉੱਧਰ ਆਏ ਸੀ ਨਾ ਨਾਲ, ਸਿਆਣੇ ਬਿਆਣੇ ਸੀ। ਤੇ ਮੰਮੀ ਨੂੰ ਉਹਨਾਂ ਨੇ ਕੀ ਕਹਿਣਾ ਵਾ ਜਦੋਂ
ਆਹੋ, ਨਹੀਂ ਭੂਆ ਜੀ ਦੇ।
ਜਦੋਂ ਭੂਆ ਜੀ ਸਹਿਮਤ ਫਿਰ ਕਾਹਦੀ ਗੱਲ ਆ?
ਮਨਜੋਤ। ਹਾਂਜੀ, ਤੁਸੀਂ ਵਿਆਹ ਦੀ ਤਿਆਰੀ ਕਰੋ ਬਸ, ਮਨਜੋਤ ਭਾਜੀ ਤਾਂ ਕਹਿਣ ਡਈ ਸੀ।
ਆਹ
ਚਲੋ ਠੀਕ ਆ, ਫਿਰ ਵਿਆਹ ਦੀ ਤਿਆਰੀ ਤੇ ਕਰਦੇ। ਮੈਂ ਤੇ ਸੋਚਦਾ, ਮੈਂ ਕਿਹਾ ਜਾਣਾ ਤਾਂ ਉੱਥੇ ਹੀ ਆ ਮੁੜ ਕੇ ਫਿਰ।
ਆਹੋ, ਤਾਂ ਹੀ ਤੇ ਕਹਿਣ ਡਈ ਆ ਨਾ।
ਹੈਂ, ਤੇ ਜੇ ਮੁੜ ਕੇ ਕੱਲ ਨੂੰ ਕਿਸੇ ਨੇ ਉਹਨੇ ਉਹਨਾਂ ਨੇ ਗੱਲਬਾਤ ਕੀਤੀ ਤੇ ਫੇਰ ਤਾਂ ਬੜਾ ਔਖਾ ਹੋ ਜੂ।
ਕੋਈ ਗੱਲਬਾਤ ਨਹੀਂ ਹੁੰਦੀ, ਸਿਰਫ ਇੱਕ ਵਾਰ ਜਦੋਂ ਵਿਆਹ ਹੋ ਜਾਏ ਨਾ ਬੰਦੇ ਦਾ, ਬਾਅਦ ਵਿੱਚ ਕਿਹੜੀ ਗੱਲਬਾਤ ਹੋਣੀ ਹੈ ਜਦੋਂ ਸਾਡੀ ਕੁੜੀ ਉੱਥੇ ਚਲ ਗਈ।
ਹੂੰ।
ਨਾਲੇ ਮੁੰਡਾ ਜ਼ਿੰਮੇਵਾਰੀ ਲੈਣ ਡਿਆ, ਫਿਰ ਕਾਹਦਾ?
ਨਾਲੇ ਨਾਲੇ ਭੂਆ ਜ਼ਿੰਮੇਵਾਰੀ ਚੁੱਕਣ ਦੇ ਪੂਰੀ।
ਆ ਜਦੋਂ ਉਹ ਸਹਿਮਤ ਫਿਰ ਕਾਹਦੀ ਗੱਲ ਆ? ਆਹੋ ਹਾਂ,
ਉਹ ਮੈਨੂੰ ਤਾਂ ਫਿਕਰ ਹੀ ਲੱਗਾ ਰਹਿੰਦਾ, ਪਹਿਲੋਂ ਇੱਥੇ ਮਾਂ ਕੋਲ ਤੋਂ ਦੁੱਖ ਹੀ ਉਹਨੂੰ, ਹੁਣ ਜੇ ਗਾੜੀ ਮਾਂ ਬਣਨੀ ਆ ਤਾਂ ਉਹ ਫੇਰ ਉੱਦਾਂ ਦੀ ਉਲਟੀ ਆ।
ਉਹ ਮਾਂ ਤੇ ਬਣ ਤੋਂ ਪਹਿਲਾਂ ਹੀ ਮਰ ਗਈ ਆ, ਉਹ ਤਾਂ ਤੁਸੀਂ ਨਾ ਹੀ ਨਾ ਲਓ। ਉਹੋ ਜਿਹੀ ਮਾਂ ਨੂੰ ਕੀ ਕਰਨਾ ਵਾ? ਕੁੜੀ ਸਾਡੀ ਸਿਆਣੀ ਆ, ਕੋਈ ਨੀ, ਇਹਨੇ ਆਪੇ ਸਾਂਭ ਲੈਣਾ ਸਾਰਾ ਕੁਝ ਆ ਕੇ।
ਤੁਸੀਂ ਨਾ ਫਿਕਰ ਕਰੋ ਕੋਈ।
ਆਹੋ, ਤੁਸੀਂ ਕਾਹਤੋਂ ਟੈਨਸ਼ਨ ਲੈਂਦੇ ਜੇ?
ਚਲੋ ਠੀਕ ਆ ਫਿਰ ਜਿੱਦਾਂ ਤੁਸੀਂ
ਤੁਸੀਂ ਵਾਹਿਗੁਰੂ ਦਾ ਨਾਮ ਲੈ ਕੇ ਤੇ ਕੰਮ ਸ਼ੁਰੂ ਕਰੋ ਬਸ ਹੁਣ।
ਆਪ ਦਿਨ ਦੁਨ ਮਿਥੋ ਤੁਸੀਂ।
ਹਾਂ,
ਚਲੋ ਜਿੱਦਾਂ ਤੁਸੀਂ ਸਾਰਾ ਪਰਿਵਾਰ ਕਹਿੰਦੇ ਫਿਰ ਉੱਦਾਂ ਹੀ ਕਰਨਾ ਪੈਣਾ ਵਾ।
ਉਹਨਾਂ ਤਾਂ ਤਿਆਰੀ ਸਾਰੀ ਕੀਤੀ ਆ, ਆਪਣੇ ਵੱਲੋਂ
ਹਾਂਜੀ,
ਆਹੋ।
ਪੂਰੀ ਉਹਨਾਂ ਦੀ ਤਿਆਰੀ ਆ।
ਐਵੇਂ ਚਾਰ ਅਸੀਂ ਕਰਾਂਗੇ, ਚਾਰ ਉਹ ਕਰਨਗੇ, ਕੋਈ ਫਾਇਦਾ ਵਾ?
ਨਹੀਂ, ਗੱਲਾਂ ਤੇ ਜਦੋਂ ਉੱਥੇ ਕਰਨੀਆਂ ਵੀ ਉਹਨਾਂ ਵੀ ਕਰਨੀਆਂ, ਫਿਰ ਅਸੀਂ ਵੀ ਕਰਨੀਆਂ, ਫਾਇਦਾ ਨਹੀਂ ਗਾ।
ਹਾਂਜੀ, ਤੇ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਨਾ ਮੰਮੀ।
ਆਹੋ।
ਹਾਂ,
ਚਾਰ ਉਹਨਾਂ ਦੇ ਮੂੰਹ ਚੋਂ ਨਿਕਲਣਗੀਆਂ, ਸਾਡੇ ਮੂੰਹ ਚੋਂ ਨਿਕਲਣਗੀਆਂ, ਇਹ ਗੱਲਾਂ ਮੂੰਹ 'ਚ ਥੋੜੀ ਪੈਂਦੀਆਂ ਬਾਅਦ ਵਿੱਚ।
ਆਹ ਗੱਲ ਵੱਧਦੀ ਵੱਧ ਜਾਂਦੀ ਆ।
ਨਹੀਂ ਨਹੀਂ, ਉਹ ਨਹੀਂ ਗੱਲ, ਗੁੱਸੇ ਦੇ ਵਿੱਚ ਪਤਾ ਨਹੀਂ ਕਿਹੜੀ ਕਿਹੜੀ ਗੱਲ ਨਿਕਲ ਜਾਂਦੀ ਆ।
ਆਹੋ,
ਨਾਲੇ ਜਦੋਂ ਇਹ ਰਿਸ਼ਤਾ ਹੀ ਰੱਖਣੀ ਆ ਤੇ ਫਿਰ ਗੱਲਾਂ ਕਰਨ ਦਾ ਕੋਈ ਫਾਇਦਾ ਹੀ ਨਹੀਂ ਹੈਗਾ।
ਆਹ।
ਕੋਈ ਲੋੜ ਹੀ ਨਹੀਂ ਗੱਲਾਂ ਕਰਨ ਦਾ।
ਜਾਂ ਤੇ ਰਿਸ਼ਤਾ ਨਾ ਕਰਨਾ ਹੋਵੇ ਤੇ ਫਿਰ। ਬਾਕੀ ਮਨਪ੍ਰੀਤ, ਤੂੰ ਨਾ ਟੈਨਸ਼ਨ ਲੈ ਕੇ ਇਹ ਗੱਲ ਦੀ, ਚੰਗਾ?
ਮੈਨੂੰ ਆਹੀ ਲੱਗਣ ਡਿਆ, ਮੈਂ ਕਿਹਾ ਐਵੇਂ ਲੜਾਈ ਪੜਾਈ ਕਰੋਗੇ ਤੇ ਕੋਈ ਫਾਇਦਾ ਨਹੀਂ ਆ ਸੱਟ ਫੇਟ।
ਨਹੀਂ, ਕੋਈ ਲੜਾਈ ਲੜਾਈ ਨਹੀਂ ਹੁੰਦੀ ਬਸ।
ਹਾਂ, ਸਾਹਿਬ ਦੇ ਸੁਭਾਅ ਦਾ ਤੁਹਾਨੂੰ ਪਤਾ ਵਾ, ਉਹ ਫਿਰ ਕਹੀ
ਹਾਂ, ਸਾਰਾ ਕੁਝ ਸਹੀ ਹੋ ਜਾਣਾ।
ਚਲੋ ਠੀਕ ਆ ਫਿਰ, ਜਿੱਦਾਂ ਤੁਸੀਂ ਕਹੋਗੇ ਫਿਰ
ਜਾਂਦਾ।
ਹਾਂ, ਨਾਲ ਮਨਜੋਤ ਭਾਈ ਦਾ ਆਇਆ ਸੀਗਾ ਫੋਨ, ਉਹ ਕਹਿੰਦੇ ਤੁਸੀਂ ਤਿਆਰੀ ਕਰੋ ਬਸ।
ਉੱਦਾਂ, ਨਹੀਂ ਜਾਂਦੇ ਫਿਰ ਉਹ। ਆਹੋ। ਹੋਰ ਫਿਰ ਕੀ ਕਰਨਾ ਫਿਰ।
ਆਹ ਤੁਸੀਂ ਨਾ ਫਿਕਰ ਕਰ ਮੇਰੀ ਧੀ, ਚੰਗਾ?
ਆਹੋ।
ਸਾਰੇ ਕੰਮ ਠੀਕ ਹੋ ਜਾਣੇ ਆ।
ਸਾਰਾ ਕੁਝ ਹੋ ਜਾਣਾ ਸਹੀ।
ਪਰਮਾ ਆ ਪਰਮਾਤਮਾ ਨੇ ਸਭ ਕੁਝ ਠੀਕ ਕਰ ਦੇਣਾ ਸਹੀ।
ਇਹ ਤੇ ਕਾਲੇ ਪੈ ਜਾਂਦੇ ਨੇ ਤਾਇਆ ਤੇ ਸਾਹਿਬ।
ਉਹ ਕਾਲੇ ਨੀ ਪੁੱਤ, ਪਤਾ ਗੱਲ ਕੀ ਆ, ਹੁਣ ਜ਼ਮਾਨਾ ਹੀ ਵੇਖਣਾ ਕਿਹੋ ਜਿਹਾ ਵਾ। ਜੇ ਹੁਣ ਉੱਥੇ ਜਾ ਕੇ ਵਿਆਹ ਤੋਂ ਬਾਅਦ ਆ ਫਿਰ ਲਾ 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 ਹੋਏ ਤੇ ਫੇਰ ਚੰਗੇ ਨਹੀਂ ਲੱਗੀਦਾ।
ਲਾ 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 ਤਾਇਆ ਜੀ ਤਾਂ ਹੋਊਗੀ ਜੇ ਅਸੀਂ ਗੱਲਾਂ ਵੱਧ ਘੱਟ ਕਰਾਂਗੇ ਤੇ ਫਿਰ ਵੀ ਸਾਡੀ ਧੀ ਆ, ਅਸੀਂ ਉੱਥੇ ਵਸਾਉਣੀ ਆ।
ਹੈਂ।
ਤੁਸੀਂ ਵੀ ਸਿਆਣੇ ਜੇ।
ਨਾਲੇ ਵੱਡੀ ਗੱਲ, ਮਨਪ੍ਰੀਤ ਨਹੀਂ ਬੋਲਣ ਵਾਲੀ ਗੜੀ ਹੈਗੀ। ਜੇ ਉਹ ਬੋਲ ਵੀ ਲਊ, ਉਹਦੀ ਸੱਸ ਕੱਲੀ ਬੋਲ ਬਾਲ ਕੇ ਕਿੰਨਾ ਕੁ ਚਿਰ ਬੋਲੀ ਜਾਊਗੀ?
ਨਾਲੇ ਬਿਨਾਂ ਮਤਲਬ ਤੋਂ ਕਾਹਤੋਂ ਬੋਲੂਗੀ ਉਹ, ਜਦੋਂ ਸਾਡੀ ਕੁੜੀ ਕੋਈ ਗਲਤੀ ਨਾ
ਚਲੋ ਬੋਲੂ ਤੇ ਫਿਰ ਕੀ ਕਰਨਾ ਫਿਰ ਹੁਣ। ਹਾਂ, ਉੱਦਾਂ ਚਲੋ
ਹਾਂ,
ਕਰੂਗੀ, ਐਵੇਂ ਥੋੜੀ ਬੋਲੀ ਜਾਊਗੀ।
ਮੁੰਡਾ ਸਹਿਮਤ ਆ, ਮੁੰਡਾ ਨੇਕ ਵਾ, ਇਹੋ ਜਿਹੀ ਗੱਲ ਨਹੀਂ ਗੀ, ਭਲਾ ਮਾਨਸ ਵਾ ਤੇ ਨੇਕ ਵਾ ਚਲੋ।
ਆ ਸਾਡੀ ਧੀ ਸਿਆਣੀ ਆ, ਹੈ ਕਿ ਨਹੀਂ? ਆ ਬਸ।
ਮੁੰਡੇ ਵੱਲੋਂ ਤਾਂ ਨਹੀਂ ਕੋਈ ਗੱਲ ਵੀ।
ਤੁਸੀਂ ਜੋ ਸੌਦਾ ਪੱਤਾ ਲਿਆਉਣਾ ਉਹਦੀ ਤਿਆਰੀ ਸਾਈ ਸੂਈ ਦਓ ਤੁਸੀਂ।
ਗੱਲ ਤਾਂ ਸਾਰੀ ਮੁੰਡੇ ਦੀ ਹੁੰਦੀ ਹੈ।
ਮੈਂ ਸਾਈ ਸੂਈ ਦਓ, ਜੋ ਸੌਦਾ ਪੱਤਾ ਵਗੈਰਾ ਲਿਆਉਣਾ ਉਧਰੋਂ ਤਾਂ ਤਿਆਰੀ ਪੂਰੀ ਉਹਨਾਂ ਦੀ ਸਾਰੀ।
ਚਲੋ ਠੀਕ ਆ ਫਿਰ, ਜਿੱਦਾਂ ਤੁਸੀਂ ਕਹਿੰਦੇ ਜੀ ਉੱਦਾਂ ਕਰ ਲੈਂਦੇ ਆ ਫਿਰ। ਕੋਈ ਚੱਕਰ
ਮੁੰਡਾ ਤੇ ਇਹ ਵੀ ਆਂਦਾ ਤਿੰਨਾਂ ਕੱਪੜਿਆਂ 'ਚ ਕੁੜੀ ਤੋਰ ਦੇ, ਮੈਨੂੰ ਕੁਛ ਨਹੀਂ ਚਾਹੀਦਾ।
ਨਹੀਂ ਨਹੀਂ, ਜਿੰਨੇ ਜੋਗੇ ਹੈਗੇ ਅਸੀਂ ਕਰਾਂਗੇ, ਤਿੰਨਾਂ ਚ ਕਿਉਂ ਤੋਰਨੀ ਹੈ?
ਬਣਿਆ
ਉਹਦਾ ਰਤਨ
ਹੈਂ,
ਤੇ ਭਾਬੀ ਸਾਰਾ ਕੁਝ ਹੈਗਾ ਵਾ, ਖਰਚਾ ਕਿਹੜਾ ਦੋਹਰੇ ਕਰਨਾ ਵਾ, ਸਾਰਾ ਕੁਝ ਤੇ ਬਣਿਆ ਪਿਆ ਵਾ।
ਕਮਾਈ ਕਿਹੜੇ ਕੰਮ ਨੂੰ ਕਰੀਦੀ ਹੈ?
ਆਹ ਧੀਆਂ ਪੁੱਤਾਂ ਲਈ ਕਰੀਦੀ ਹੈ।
ਆਹੋ,
ਚਲ ਥੋੜਾ ਬਹੁਤਾ ਕਰਨਾ ਪੈਣਾ ਹੈ ਵੀ ਉਹ ਮਾਸੀ ਮਾਸੀ ਹੈ ਵੀ ਗੱਲਾਂ ਕਰਨ ਵਾਲੀ ਹੈ, ਜੇ ਨਾਮ ਕੀਤਾ ਉਹਦਾ ਤਾਂ ਆਖਣਾ।
ਥੋੜਾ ਬਹੁਤਾ ਨਹੀਂ, ਚੰਗਾ ਕਰਾਂਗੇ, ਥੋੜਾ ਬਹੁਤਾ ਕਿਉਂ ਕਰਨਾ ਵਾ? ਜੋ ਜ਼ਮਾਨੇ ਤੌਰ ਆ ਸਾਰਾ ਕਰਾਂਗੇ।
ਚੱਲ ਜੇ ਅਸੀਂ ਕਰਨਾ ਆਪਣੀ ਧੀ ਵਾਸਤੇ ਕਰਨਾ ਵਾ, ਅਸੀਂ ਕਿਹੜਾ ਤੀਜੇ ਬੰਦੇ ਲਈ ਕਰਨਾ ਵਾ।
ਆਹੋ, ਬਸ ਬਸ
ਲੋਕੀ ਆਪਣੇ ਧੀਆਂ ਪੁੱਤਾਂ ਲਈ ਬਥੇਰਾ ਕੁਝ ਕਰਦੇ ਨੇ।
ਬਸ ਤੇਰਾ ਕੋ ਕਰਦੇ ਆ,
ਬਸ।
ਆਹੋ, ਅਸੀਂ ਕਿਹੜਾ ਨਵਾਂ ਕਰਨਾ।
ਨਾਲੇ ਕਮਾਈਆਂ ਧੀਆਂ ਪੁੱਤਾਂ ਲਈ ਕਰੀਦੀਆਂ, ਕਿਹਦੇ ਲਈ ਕਰੀਦੀਆਂ ਵਾ?
ਤੂੰ ਮਨਪ੍ਰੀਤ ਕਾਹਦੀ ਟੈਨਸ਼ਨ ਲਈ ਜਾਣ ਡਈ ਆ?
ਹੈਂ,
ਤੁਸੀਂ ਨਾ ਲਓ।
ਨਹੀਂ ਚੱਲ ਟੈਨਸ਼ਨ ਤੇ ਕਰ।
ਆਹੋ।
ਵੇਖਿਆ ਅੰਦਰ ਜਾ ਕੇ ਹੁਣ ਮੁੰਡਾ ਤੁਹਾਡਾ ਤਿਆਰ ਹੋਣ ਡਿਆ ਈ ਵਿਆਹੁਣ ਜਾਣ ਨੂੰ।
ਉਹੀ ਤੇ ਮੈਂ ਸੋਚਣ ਡਿਆ, ਅਸੀਂ ਤੇ ਜਨਮ ਦੇਣ ਵਾਲੇ ਹੀ ਰਹਿ ਗਏ।
ਮਹੀਨਾ ਹੋ ਗਿਆ ਵਾ, ਮੈਂ ਇਹੋ ਹੀ ਆਖਿਆ ਵੀ ਨਹੀਂ ਅਸੀਂ ਕਰਨਾ ਉੱਥੇ, ਪਰ ਇਹ ਮੁੰਡੇ ਦੇ ਕੰਨ ਤੇ ਜੂੰ ਨਹੀਂ ਸਰਕੀ।
ਅਸੀਂ ਤੇ ਤਾਂ ਹੀ ਟਾਈਮ ਟਪਾਈ ਜਾਂਦੇ ਵੀ ਇੱਕ ਮਹੀਨੇ ਤੱਕ ਹੀ ਕੋਈ ਫਰਕ ਪੈ ਜਾਊਗਾ ਇੱਥੇ, ਇਹਨੂੰ ਤੇ ਕੋਈ ਫਰਕ ਹੀ ਨਹੀਂ ਪਿਆ। ਤੇ
ਤੇ ਜੇ ਉਹ ਗਾੜ ਦੇ ਉਦੋਂ ਜਾ ਢੀਠ ਵਾ, ਉਹਨਾਂ ਨੇ ਇਹ ਨਹੀਂ ਸ਼ਰਮ ਖਾਧੀ ਵੀ ਆਪਾਂ ਜਾ ਕੇ ਪੁੱਛੀਏ ਵੀ ਕਰਨਾ ਕਿ ਨਹੀਂ ਕਰਨਾ। ਸਾਡੇ ਮੂੰਹ ਤੇ ਤੇ ਆਉਂਦੇ, ਉਹ ਵੀ ਉਹਨਾਂ ਗੱਲਾਂ 'ਚ ਹੀ ਬਸ ਰਲ ਗਏ ਵੀ ਜੋ ਉਹਦੀ ਭੂਆ ਕਹਿ ਗਈ ਤੇ ਜੋ ਮੁੰਡਾ ਕਹਿ ਗਿਆ ਵਾ, ਜਵਾਈ ਸਾਡਾ ਸਾਡੇ ਵੱਲ ਵਾ, ਸਾਨੂੰ ਕੀ ਲੋੜ ਆ ਹੋਰ ਕਿਸੇ ਦੀ।
ਤੇ ਸਾਡੀ ਕੀ ਲੋੜ ਉਹਨਾਂ ਨੂੰ?
ਪਰ ਇੱਕ ਪਰ ਓਦਾਂ ਇੱਕ ਗੱਲ ਹੈਗੀ ਆ, ਇਹਨੇ ਮੁੰਡੇ ਨੇ ਸਾਨੂੰ ਕਿਹਾ ਨਹੀਂ ਹੁਣ ਸਵੇਰ ਦਾ ਕਿਹਾ ਇਹਨੇ, ਝੂਠਾ ਸੱਚਾ ਵੀ ਨਹੀਂ ਕਿਹਾ ਇਹਨੇ
ਸਾਡੀ ਨਹੀਂ ਕੋਈ ਲੋੜ ਵੀ। ਉਹਨੇ ਆਖਣਾ ਵੀ ਨਹੀਂਗਾ। ਆਸ ਲਾ ਦੇ ਤੂੰ, ਮੈਂ ਤਾਂ ਉਦੋਂ ਦੀ ਆਸ ਲਾ ਕੇ ਬੈਠਾ ਜਦੋਂ ਦਾ ਮੰਨਣ ਨਹੀਂ ਡਿਆ ਇਹ।
ਨਾ ਆ ਨਹੀਂ।
ਤੂੰ ਬੜੀ ਨੀਵੀਂ ਪਾਈ ਆ, ਮੇਰਾ ਵਿਆਹ ਤੂੰ ਖੁਸ਼ ਹੋ ਸਗੋਂ।
सरदार जी वैसे बैठा था।
ਵੈਸੇ ਬੈਠਾ ਆ, ਫੜ ਲੜੀਆਂ ਆ ਨਾ ਇੱਥੇ ਸਜਾਉਣੀਆਂ ਪੂਰਾ, ਜਾਂ ਆਉਣ ਲੱਗਿਆ ਉਹਨੂੰ ਲੱਗੇ ਕਿ ਪੂਰਾ ਵਿਆਹ ਵਾਲਾ ਘਰ ਆ, ਮੇਰਾ ਸਵਾਗਤ ਹੋਣ ਲੱਗਾ ਵਾ।
वहां टांगनी है।
ਤੇ ਹੋਰ ਪੌੜੀ ਪੂੜੀ ਲਾ ਲਈ ਜਾਂ ਕੁਰਸੀ ਡਾਲੀ ਇੱਥੇ।
और सरदार जी कोई ना कोई करना वाला लक्ष्मी के नाल सहारा ले लूंगा।
ਆਹੋ ਆਹੋ, ਜਿਹਦਾ ਮਰਜ਼ੀ ਸਾਰਾ ਲੈ ਲਈ ਤੇ ਪਰ ਲਾ ਦੇਈ।
ठीक है सरदार जी, यहाँ लगा दो साहब।
ਚੰਗਾ।
ਮਨਜੋਤ, ਮੈਂ ਕਹਿੰਦੀ ਹਾਂ ਪੁੱਤ ਇੱਕ ਵਾਰੀ ਫੇਰ ਪੁੱਛ ਲਈਏ ਭਾਬੀ ਹੁਣਾਂ ਨੂੰ।
ਮੈਂ ਤਾਂ ਕਹਿੰਦਾ ਭੂਆ ਜੀ ਪੁੱਛ ਹੀ ਲਓ,
ਪੁੱਛ ਲਈਏ ਇੱਕ ਵਾਰੀ ਫੇਰ, ਕੁਛ ਨਹੀਂ ਹੁੰਦਾ, ਦੋ ਮਿੰਟ ਰੁਕ ਜਾਵਾਂਗੇ।
ਮੇਰਾ ਕਿਹੜਾ ਜਾਣ ਨੂੰ ਜੀ ਕਾਂਡਿਆ ਨਾ ਉਹਦੇ ਬਿਨਾਂ, ਪਰ ਇਹ ਜਾਣ ਕੇ ਆਕੜੀ ਜਾਣ ਡੇ ਆ।
ਹਾਂ ਪੁੱਤ, ਚਲੋ ਕੋਈ ਨਹੀਂ, ਆ ਫਿਰ ਮੈਂ ਇੱਕ ਮਿੰਟ ਪੁੱਛਦੀ, ਆਓ ਮੁੜ ਕੇ ਕੋਈ ਪੁੱਛ ਲੈਂਦੇ ਹਾਂ, ਕੋਈ ਗੱਲ ਨਹੀਂ।
ਆ ਉਹਨਾਂ ਨੂੰ ਆਪ ਚਾਹੀਦਾ ਵਾ। ਚਲੋ ਭੂਆ ਜੀ।
ਆ ਗਈ ਭੈਣ ਜੀ।
ਚਲੋ ਆ ਪੁੱਤ, ਪੁੱਛ ਲੈਂਦੇ ਹਾਂ।
ਭਾਬੀ ਜੀ, ਸਾਡਾ ਤੇ ਮਨ ਆ ਵੀ ਆਓ ਤੁਸੀਂ ਨਾਲ ਚਲੋ, ਆਪ ਨੂੰ ਵੀ ਲੱਗੋ।
ਹਾਂਜੀ। ਕਿੱਥੇ?
ਤੁਹਾਨੂੰ ਨਹੀਂ ਪਤਾ ਮੁੰਡਾ ਵਿਆਹ ਕੇ ਲੈ ਕੇ ਆਈਏ।
ਨਹੀਂ, ਸਾਨੂੰ ਸਾਨੂੰ ਨਹੀਂ ਪਤਾ ਕਿੱਥੇ ਜਾਣਾ।
ਵੀਰ ਉੱਠੋ ਗਾਂ, ਭਾਬੀ ਨੂੰ ਵੀ ਕਹੋ ਤੁਸੀਂ ਵੀ ਚਲੋ।
ਪਤਾ ਕੀ ਗੱਲ ਆ ਭੈਣ,
ਹੂੰ
ਮਾਪੇ ਜਨਮ ਦਿੰਦੇ ਆ ਬੱਚੇ ਨੂੰ ਵੀ ਬੱਚਾ ਸਾਡੀ ਜਗੋਰੀ ਬਣੂਗਾ, ਵੀ ਸਾਡੇ ਕਹਿਣੇ ਕਾਰਨ ਲੱਗੂਗਾ, ਹਰ ਇੱਕ ਬੰਦਾ ਸੋਚਦਾ ਹੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹਨੇ ਮੁੰਡੇ ਨੇ ਸਾਡੀ ਇੱਕ ਨਹੀਂ ਮੰਨੀ।
ਚਲੋ ਨਹੀਂ ਮੰਨੀ ਤੇ ਵੀਰ ਜ਼ਿੰਦਗੀ ਕੱਟਣੀ ਹੈ, ਕੋਈ ਗੱਲ ਨਹੀਂ, ਵਧੀਆ ਵਾ।
ਚਲੋ ਕੱਟੇ ਜ਼ਿੰਦਗੀ, ਅਸੀਂ ਕੀ ਕਹਿੰਦੇ ਆ ਨਾ ਕੱਟੇ।
ਹੋਰ
ਅੱਜ ਇਹ ਨਹੀਂ ਮੰਨਦਾ, ਕੱਲ ਨੂੰ ਸਾਡੀ ਜਿਹੜੀ ਆਉਣੀ ਉਹ ਨਾ ਮੰਨੂਗੀ ਤੇ ਫੇਰ ਤੇ ਅਸੀਂ ਬਸ ਜ਼ੀਰੋ ਹੀ ਆ, ਅਸੀਂ
ਹੂੰ ਕੋਈ ਗੱਲ ਨਹੀਂ,
ਨਹੀਂ ਨਹੀਂ, ਉਹ ਨਾ ਮੰਨੂਗੀ, ਉਹਦੇ ਪਿੱਛੇ ਦੇ ਲੱਗਾ,
ਅੱਗੇ ਜ਼ੀਰੋ ਹੀ।
ਕੋਈ ਗੱਲ ਨਹੀਂ ਭਾਬੀ, ਜਿੰਨੀ ਉਮਰ ਕੱਟਣੀ ਹੈ ਨਾ ਉਹਨੂੰ
ਉਹਦੇ ਕਹਿਣ ਤੇ ਹੀ ਕਰੀ ਜਾਂਦਾ ਵਾ। ਉਹ ਕਹਿ ਵੀ ਇਹ ਕਹਿ ਨਹੀਂ ਸਕਦਾ ਉਹਨੂੰ ਵੀ ਮੈਂ ਨਹੀਂ ਗਾ ਕਰਨਾ ਵਿਆਹ, ਮੇਰੇ ਮਾਂ ਪਿਓ ਨਹੀਂ ਮੰਨਦੇ, ਗੱਲ ਮੁੱਕ ਜੇ।
ਪਹਿਲਾਂ ਹਾਂ ਕੀਤੀ ਸੀ, ਜਵਾਬ ਦੇਣਾ ਔਖਾ ਭਾਬੀ ਜੀ। ਉਹਨੇ ਹੁਣ ਉਮਰ ਕੱਟਣੀ ਉਹਨੂੰ ਚੰਗੀ ਹੈ ਤੇ ਬਸ ਠੀਕ ਵਾ, ਹੈਨਾ।
ਭੈਣ ਜੀ, ਜਵਾਬ ਦੇਣਾ ਕਿਉਂ ਔਖਾ ਵਾ?
ਹਾਂ
ਜਵਾਬ ਫੋਨ ਤੇ ਲਿਆ, ਮੈਂ ਜਿੰਨੀਆਂ ਮਰਜ਼ੀ ਆ ਕੇ ਗੱਲਾਂ ਕਰ ਦਿੰਨੀ ਆ।
ਪਰ ਨਹੀਂ ਖਿਲਦੀਆਂ, ਨਹੀਂ ਖਿਲਦੀਆਂ ਨਾ, ਧੀਆਂ ਵਾਲੇ ਸਾਰੇ ਹੁੰਦੇ ਆ।
ਚੰਗੇ ਲੱਗੀਦਾ ਵਾ ਕਈ ਧੀ ਕਈ ਧੀ।
ਚੰਗੇ ਲੱਗੀਦਾ।
ਮਹੀਨਾ ਹੋ ਗਿਆ ਵਾ ਇਹਦੇ ਕੰਨ ਤੇ ਜੂੰ ਹੀ ਨਹੀਂ ਸਰਕੀ ਵੀ ਇਹ ਮੇਰਾ ਮਾਂ ਪਿਓ ਕੀ ਕਰਦਾ ਫਿਰਦਾ ਮੇਰੇ ਵਾਸਤੇ। ਅਸੀਂ ਮਾੜਾ ਸੋਚਦੇ ਆ, ਚੰਗਾ ਹੀ ਸੋਚਦੇ ਆ।
ਮੈਂ ਤੇ ਹਰ ਕਾਜ ਤੁਹਾਨੂੰ ਪੁੱਛਿਆ ਕਿ ਮੇਰੇ ਨਾਲ ਤੁਰੋ, ਪਰ ਤੁਸੀਂ ਤੁਰਦੇ ਹੀ ਨਹੀਂ ਆ।
ਚੰਗੇ ਕੰਮ ਨੂੰ ਅਸੀਂ ਤੁਰਦੇ ਆ, ਇਹੋ ਜਿਹੇ ਮਾੜੇ ਕੰਮ ਨੂੰ ਅਸੀਂ ਤੁਰਦੇ ਇਹੋ ਜਿਹੇ
ਚਲੋ ਕੋਈ ਗੱਲ ਨਹੀਂ, ਚੱਲ ਵੀਰ ਇਹ ਚੰਗਾ ਕੰਮ ਹੈ ਜੋ ਹੋ ਗਿਆ, ਚੱਲ ਜੋ ਹੋ ਗਿਆ ਹੁਣ ਪਾਓ ਕੱਪੜੇ, ਹੁਣ ਕੀ ਕਰੀਏ।
ਭੈਣ ਜੀ, ਅਸੀਂ ਬੜੀ ਸੋਹਣੀ ਕੁੜੀ ਵੇਖੀ ਸੀ, ਅਸੀਂ ਇਹਨੂੰ ਕਿਹਾ ਵੀ ਹੈਗਾ ਸੀ, ਇਹ ਆਂਦਾ ਵੀ ਮੈਂ ਨਹੀਂ ਉੱਥੇ ਕਰਨਾ, ਤੇ ਅਸੀਂ ਆਖਿਆ ਵੀ ਅਸੀਂ ਨਹੀਂ ਉੱਥੇ ਕਰਨਾ।
ਹਾਂ ਹਾਂਜੀ,
ਤੇ ਇਹ ਮਾੜੀ ਹੀ
ਉਹਦੇ ਸੰਜੋਗ ਹੀ ਉਹਦੇ ਨਾਲ ਹੋਣਗੇ ਤੇ ਫੇਰ।
ਫੇਰ ਉਹ ਗੱਲ ਭੈਣ ਜੀ, ਤੈਨੂੰ ਕਿਹੜਾ ਭੁਲੇਖਾ ਵਾ?
ਜੇ ਸੰਜੋਗ ਆ
ਤੇਰੇ
ਹਾਂ
ਨਹੀਂ ਠੀਕ,
ਨਾਲ ਮੈਂ ਉਹਦੇ ਨਾਲ ਇੰਨਾ ਲੜੀ ਆ, ਇਹਨਾਂ ਗੱਲਾਂ ਤੋਂ ਲੜੀ ਆ ਨਾ ਵੀ ਤੈਨੂੰ ਕਹਿੰਦਾ ਪਾਣੀ ਵਾਲੀ ਸਭ ਕੁਛ ਵਾਰ ਲਈ।
ਹੂੰ ਹਾਂਜੀ
ਜਦੋਂ ਤਾਂ ਅਸੀਂ ਸਾਰੀਆਂ ਭਿੱਤੀਆਂ ਪੜੀਆਂ ਵਾ, ਤੁਹਾਨੂੰ ਸਾਰਾ ਕੁਝ ਸੁਣਿਆ ਗਿਣਿਆ ਵਾ, ਫਿਰ ਤਾਂ ਸਾਡੀ ਲੋੜ ਹੀ ਨਹੀਂਗੀ, ਤੁਸੀਂ ਸਾਰੇ ਕਾਰ ਵਿਹਾਰ ਕਰ ਲੈਣੇ ਆ।
ਭਾਬੀ ਜੀ, ਜੇ ਤੁਸੀਂ ਨਾਲ ਤੁਰੋਗੇ ਤੇ ਫਿਰ ਤੁਸੀਂ ਕਰਨੇ ਆ।
ਤੁਸੀਂ ਸੋਚੋ ਵੀ ਜੇ ਮੈਂ ਬਾਈ ਚਾਂਸ ਮਨਜੋਤ ਦੀ ਮਾਂ ਮਰੀ ਹੁੰਦੀ ਅੱਜ, ਤੇ ਫੇਰ ਤੁਸੀਂ ਕਰਨੇ ਸੀ ਨਾ ਸਾਰੇ ਕੰਮ।
ਹੂੰ
ਇਹ ਆਖੋ ਵੀ ਉਹਦੀ ਮਾਂ ਮਰ ਗਈ ਆ ਮਨਜੋਤ ਦੀ।
ਚੱਲ ਏਦਾਂ ਦੀ ਭਾਬੀ, ਸਗਨਾਂ ਦੇ ਕੰਮਾਂ ਤੇ ਇਹੋ ਜਿਹੀਆਂ ਗੱਲਾਂ ਮੂੰਹ ਚੋਂ ਨਾ ਕੱਢੋ, ਨਹੀਂ ਚੰਗੇ ਲੱਗੀਦਾ।
ਤਾਈਓ ਤਾਂ ਅਸੀਂ ਆਖਿਆ ਵਾ ਵੀ ਸਾਡੀ ਵੱਲ ਤੁਸੀਂ ਨਾ ਆਓ, ਤੁਸੀਂ ਵਾਗਰੂ ਆ ਕੇ ਜਿੱਥੇ ਚੱਲੇ ਉਧਰੇ ਜਾਓ।
ਮਾਤਾ ਅਜੇ ਵੀ ਤੁਰ ਪੋ, ਪਿਛਲੀਆਂ ਗੱਲਾਂ ਅਜੇ ਵੀ ਟਾਈਮ ਹੈਗਾ ਵਾ।
ਅਜੇ ਵੀ ਟਾਈਮ ਹੈਗਾ ਵਾ, ਕੰਮ ਸਾਰੇ ਹੋ ਜਾਣੇ ਆ। ਕਿਉਂ ਵੀਰੇ, ਕੰਮ ਸਾਰੇ ਹੋ ਜਾਣੇ, ਮੁੜ ਕੇ ਨਹੀਂ ਵੇਲਾ ਹੱਥ ਆਉਣਾ,
ਉਹ ਹੁੰਦੇ ਹੀ ਰਹਿਣੇ ਕੰਮ, ਹੁੰਦੇ ਹੀ ਰਹਿਣੇ ਕੰਮ, ਨਹੀਂ ਕੋਈ ਕਿਸੇ ਦਾ ਵੀ ਰੁਕਦਾ।
ਪਰ ਮੁੜ ਕੇ ਇਹ ਕੰਮ ਟਾਈਮ ਨਹੀਂ ਮੁੜ ਕੇ ਹੱਥ 'ਚ ਆਉਣਾ ਤੁਹਾਡੇ 'ਚ।
ਨਹੀਂ ਆਓ ਤੇ ਨਹੀਂ ਸਹੀ।
ਨਹੀਂ, ਕੋਈ ਨਹੀਂ,
ਹਾਂ ਭਾਬੀ ਜੀ, ਫਿਰ ਨਹੀਂ ਜਾਣਾ? ਕਿਉਂ ਵੀਰ ਫਿਰ
ਨਹੀਂ ਨਹੀਂ।
ਆਹ ਵੇਖੋ ਤੁਹਾਡੇ ਗਾੜੀ ਜੋੜੇ ਹੱਥ, ਆਪਾਂ ਨਹੀਂ ਜਾਣਾ, ਨਹੀਂ ਜਾਣਾ।
ਨਹੀਂ ਜਾਣਾ? ਚੱਲ ਮਨਜੋਤ ਸਿਆਂ ਉੱਠ ਫਿਰ ਪੁੱਤ, ਉੱਠੋ।
ਮੇਰੀ ਗੱਲ ਸੁਣੋ ਭੈਣ ਜੀ, ਹੁਣ ਲਾਵਾਂ ਦੋਵਾਂ ਦੋਵਾਂ ਚੀਜ਼ਾਂ ਨਾਲ ਕਰਨੀਆਂ ਵਾ,
ਭਾਬੀ ਦੋਵਾਂ ਕਿਹੜੇ ਨਾਲ ਕਰਨੀਆਂ, ਕੁੜੀ ਨਾਲ ਹੀ ਕਰਨੀਆਂ।
ਇੱਕ ਤੇ ਕੁੜੀ ਨਾਲ ਕਰਨੀ ਆ, ਇੱਕ ਉਹਦੇ ਵਾਕਰ ਨਾਲ ਕਰਨੀ ਆ।
ਹਾਂਜੀ, ਉਹ ਭਾਬੀ ਜੀ ਵਾਕਰ ਉਹਨੇ ਹੁਣ ਛੱਡਤਾ ਵਾ।
ਮੰਮੀ ਜੇ ਵਾਕਰ ਫੜਿਆ ਹੋਊ ਨਾ, ਉਹ ਮੈਂ ਛੁਡਾ ਲੈਣਾ, ਉਹਦਾ ਸਹਾਰਾ ਹੁਣ ਮੈਂ ਵਾਂ।
ਤੂੰ ਸਹਾਰਾ ਵਾ ਤੇ ਬਸ ਠੀਕ ਆ, ਤੁਹਾਡੀਆਂ ਆਪਣੀਆਂ ਮਰਜ਼ੀਆਂ ਭੂਆ ਭਤੀਏ ਦੀਆਂ ਤੇ ਗਾੜੀ ਤੁਹਾਡੀ ਵਹੁਟੀ ਦੀਆਂ, ਤੇ ਜਾਓ।
ਨਹੀਂ ਠੀਕ ਵਾ, ਹੋ ਗਈ ਹੁਣ ਚੱਲ।
ਨਹੀਂ ਨਹੀਂ ਨਹੀਂ, ਬਸ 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 ਬਸ, ਸਾਨੂੰ ਮਾਫੀ ਦਿਓ ਤੁਸੀਂ।
ਚੱਲ ਆ ਜਾ ਪੁੱਤ ਆ ਜਾ, ਏਦਾਂ ਨੀ ਹੁੰਦਾ ਕੰਮਾਂ 'ਚ ਇਹੋ ਜਿਹੇ ਕੰਮ ਤੇ ਕੀ ਕਰਦਾ। ਨਹੀਂ ਲక్ష్ਮੀ ਆ ਮਾਸਾ ਕੁ ਤੇਲ ਚ ਉਹਦੇ।
ਜਿਹੜਾ ਟਲਿਆ ਨਹੀਂ ਉਹ।
ਟਲਣਾ ਕਿਉਂ ਸੀ ਉਹਨੇ, ਜਦੋਂ ਭੂਆ ਦੀ ਸਾਰੀ ਸਹਿਮਤੀ ਆ, ਤੁਹਾਡੀ ਭੈਣ ਦਾ ਸਾਰਾ ਕਸੂਰ ਵਾ, ਤੇ ਉਹਨੇ ਕਿਉਂ ਟਲਣਾ ਸੀਗਾ?
ਮੇਰੀ ਭੈਣ ਦਾ ਕਸੂਰ ਕੱਢੀ ਜਾ, ਆਪਣੀ ਭੈਣ ਦਾ ਨਾ ਕੱਢੀ।
ਮੇਰੀ
ਦਲਬੀਰੋ ਦਾ ਉਹ ਕਿੱਥੇ ਜਵਾਬ ਉਹਨਾਂ ਨੂੰ ਦੇ ਦਿੰਦੀ। ਹਾਂ, ਕੀ ਹੋਣ ਲੱਗਾ ਉਹਨੂੰ? ਕੀ ਫੱਟ ਮਾਰ ਦੇਣੇ ਸੀ ਉਹਨਾਂ ਨੂੰ?
ਹਾਏ ਹਾਏ, ਰੌਲਾ ਨਾ ਪਾਓ, ਹਜੇ ਤੇ ਇੱਥੇ ਹੀ ਜਾਣ ਡਏ, ਤੁਸੀਂ ਕਿਉਂ ਮੇਰੇ ਦਿਵਾਲੇ ਹੋ ਗਏ ਆ? ਉਹਨਾਂ ਦਾ ਸਗੋਂ ਖੁਸ਼ ਹੋਣਾ ਵੀ ਚੰਗਾ ਲੜਨ ਡਏ ਆ ਆਉਂਦਿਆਂ ਨੂੰ। ਮੈਂ ਤੇ ਇਹ ਹੱਥ ਜੋੜਦੀ ਵੀ ਗਾਲੇ ਚੰਗੇ ਹੋਣ ਨਾ, ਅਜੇ ਵੀ ਜਵਾਬ ਦੇ ਦੇਣ, ਆਖਣਾ ਅਸੀਂ ਨਹੀਂ ਕਰਨਾ, ਤੇਰੇ ਮਾਂ ਪਿਓ ਨਹੀਂ ਆਏ।
ਦੱਸ ਮੈਂ ਨਾ ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਆ? ਨੀ ਕਿੱਦਾਂ ਦੀਆਂ ਗੱਲਾਂ ਕਰਦੀ ਆ ਤੂੰ?
ਗੱਲਾਂ ਇਹੋ ਕਰਦੀ ਆ ਵੀ
ਮੇਰੀ ਭੈਣ ਦਾ ਕਸੂਰ ਕੱਢਦੀ ਆ, ਤੇ ਜਿਹੜੇ ਕੁੜੀਆਂ ਮੁੰਡੇ ਕੋਰਟ ਮੈਰਿਜਾਂ ਕਰਾ ਕੇ ਲੈ ਆਉਂਦੇ, ਉੱਥੇ ਭੂਆ ਜਾਂਦੀਆਂ ਨਾਲ ਕਿ ਮਾਮੇ ਜਾਂਦੇ ਨਾਲ ਕਿ ਮਾਂ ਪਿਓ ਜਾਂਦਾ ਨਾਲ?
ਭੂਆ ਨਾ ਜਾਂਦੀ ਤੇ ਖਰਿਆ ਸੂਤਰ ਆ ਹੀ ਜਾਂਦਾ ਸਾਡਾ।
ਤੇਰਾ ਸੂਤਰ ਨਹੀਂ ਆਉਣਾ।
ਤੁਸੀਂ ਚੰਗੇ ਬੰਦੇ ਆ, ਮੈਂ ਨਹੀਂ, ਹੱਦ ਹੋ ਗਈ ਤੁਹਾਡੇ ਵਾਲੀ।
ਕਿੱਦਾਂ ਦਾ ਜੰਮ ਕੇ ਰੱਖਿਆ ਤੂੰ,
ਕੀ ਗੱਲ, ਮੈਂ ਜੰਮ ਕੇ ਰੱਖਿਆ ਵਾ?
ਨੱਕ ਵਢਾ ਕੇ ਰੱਖਤਾ ਕਿ ਨਹੀਂ ਪਿੰਡ 'ਚ ਮੇਰਾ ਇਹਨੇ?
ਤੇ ਮੇਰਾ ਨਹੀਂ ਵੱਢਿਆ ਗਿਆ ਰਿਸ਼ਤੇਦਾਰਾਂ ਵਿੱਚ? ਕੀ ਕਹਿਣਗੇ ਮੈਨੂੰ ਆਣ ਕੇ ਰਿਸ਼ਤੇਦਾਰ, ਕੀ ਕਹਿਣਗੇ ਵੀ ਆਹ ਕੀ ਆ? ਉਦੋਂ ਮੈਂ ਕੀ ਜਵਾਬ ਦਊਂਗੀ?
ਮੈਂ ਫਿਰ ਆਖੂੰਗਾ ਨਾ, ਜਿਹੋ ਜੀ ਕੋਕੋ ਉਹੋ ਜਿਹੇ ਬੱਚੇ, ਜਿਹੋ ਜਿਹਾ ਦੁੱਧ ਉਹੋ ਜਿਹੀ ਬੁੱਧ।
आ जाओ।
ਲక్ష్ਮੀ,
अरे क्या वाले, हम सजावट कर रहे थे।
ਇਹ ਕੀ ਕਰਦੇ ਆ? ਕਾਹਦੇ ਵਾਸਤੇ?
सरदार के आने के लिए।
ਕਿਹੜੇ ਸਰਦਾਰ ਦੇ ਆਉਣ ਵਾਸਤੇ?
बहू लेके गया, लेने गया ना मन्ना सरदार।
ਉਹਨਾਂ ਨੇ ਬਹੂ ਲਿਆਉਣੀ, ਅੱਗੇ ਲੱਤ ਟੁੱਟੀ ਵਾਈ ਤੇ ਤੂੰ ਵੀ ਲੱਤ ਤੜਾ ਲੈਣੀ ਆ।
अरे नहीं लात उड़ाते, हम उनके स्वागत की तैयारी कर रहे हैं।
ਤੈਨੂੰ ਬਹੁਤ ਖੁਸ਼ੀ ਆ ਦੇ ਵਿਆਹ ਦੀ,
अरे मालकिन, बड़े छोटे मालिक बोल के गए थे।
ਬਹੁਤ ਖੁਸ਼ੀ ਵਿਆਹ ਦੀ ਤੈਨੂੰ, ਮੈਨੂੰ ਮਾਸਾ ਖੁਸ਼ੀ ਨਹੀਂ ਹੈਗੀ।
वो नहीं हमारे को क्या उल्ले ले
ਇਹ ਕੀ ਆ? ਚੱਲ ਦਫਾ ਹੋ ਜਾ ਉੱਥੋਂ।
उल्ले
हमने तैयारी की थी, बड़ी माँ की देखो कैसे उतार के गई है ये।
सरदार भी हमारे गुस्से आएगा।
देखो हमने कितनी मुश्किल से काम किया था।
चल चुक ले,
उठा उठा उठाया भी बड़ी मालकिन, हमें नहीं उठाना है।
बड़े सरदार को बताएंगे जब आएगा।
नहीं, हम तो छोटे सरदार को बोलेंगे, बड़ा सरदार भी इनकी तरफ ही है।
तो इसको चुक लो,
उठा लिया, हम नहीं उठाएंगे, हम आने दो।
इतनी मेहनत मेहनत के साथ लगा रहे थे।
और बड़ी सरदारनी की तो शिकायत लगाएंगे पूरी से पूरी। इन्हें अकल नहीं है, गुस्सा हो तो गुस्सा करो ना, ऐसे थोड़ी ना करना चाहिए इन्हें।
चल चुप कर जा, चुप कर जा यार, आ रही है फिर आ रही।
ਭੂਆ ਧਾਰ ਲਈ ਫਿਰ ਇਹਨੂੰ ਵੀ।
ਨਹੀਂ ਨਹੀਂ ਪੁੱਤ, ਇਦਾਂ ਥੋੜੀ ਧਰਨੀ ਹੈ, ਰੁਕ ਜਾ, ਪਾਣੀ ਵਾਰ ਕੇ ਧਰਨੀ ਹੈ। ਖਲੋ ਇੱਕ ਮਿੰਟ, ਤੂੰ ਬਹਿ, ਮੈਂ ਆ ਗਈ, ਬਹਿ, ਮੈਂ ਆ ਗਈ, ਇੱਕ ਮਿੰਟ, ਇੱਕੋ ਮਿੰਟ।
ਭੂਆ ਨਾ ਜਦ ਪਾਣੀ ਵਾਰਨ ਦਾ ਇੰਤਜ਼ਾਮ ਕਰਨ ਡਈ ਆ।
ਮੈਂ ਤੇ ਅੱਗੇ ਕਹਿਣ ਡਈ, ਲੋਕਾਂ ਦੇ ਕਿੱਡੇ ਚਾਅ ਨਾਲ ਤੇ ਖੁਸ਼ੀਆਂ ਨਾਲ ਵਿਆਹ ਹੁੰਦੇ ਆ, ਸਾਡੀ ਤੇ ਕਿਸਮਤ ਹੀ ਮਾੜੀ ਆ।
ਉਹ ਚੱਲ ਹੁਣ
ਮੇਰੀ ਤੇ ਹੈਗੀ ਸੀ, ਤੁਸੀਂ ਤੇ ਐਵੇਂ ਨਾਲ ਹੀ ਆਪਣੀ।
ਉਹ ਯਾਰ ਟੈਨਸ਼ਨ ਨਾ ਲੈ, ਇਹੋ ਤਾਂ ਸਾਥ ਹੁੰਦਾ ਵਾ। ਤੂੰ ਟੈਨਸ਼ਨ ਨਾ ਲੈ, ਆਪਣੇ ਦਿਮਾਗ ਤੇ ਜ਼ੋਰ ਨਾ ਪਾ, ਚੰਗਾ ਸਭ ਠੀਕ ਹੋ ਜਾਣਾ, ਬਾਬੇ ਨੇ ਸਭ ਕੁਝ ਠੀਕ ਕਰ ਦੇਣਾ। ਅਸੀਂ ਕਿਹੜਾ ਗਲਤ ਕੀਤਾ ਵਾ।
ਉਹ ਤੇ ਹੈ।
ਹੂੰ।
ਭਾਬੀ ਜੀ, ਭਾਬੀ ਜੀ, ਉੱਠੋ, ਵਧਾਈਆਂ ਬਹੁਤੀਆਂ ਬਹੁਤੀਆਂ, ਉੱਠੋ ਤਾਂ ਉੱਠੋ।
ਮਾਂ ਲੰਮੀ ਪਈ ਫੇਰ ਆ ਗਈ ਸਿਰ ਖਾਣ।
ਇੱਕੋ ਹੀ ਮੌਕਾ ਵਾ ਹੁਣ ਤੁਹਾਡੇ ਕੋਲ, ਉੱਠੋ, ਪਾਣੀ ਵਾਰੋ ਤੇ ਲਿਆਓ ਅੰਦਰ।
ਕਾਹਦਾ?
ਆਹ ਰੋਟੀ ਲੈ ਕੇ ਆਈ ਆ, ਉੱਠੋ।
ਭੈਣ ਜੀ, ਜਿਹੜੀਆਂ ਸਵੇਰੇ ਗੱਲਾਂ ਕੀਤੀਆਂ ਸੀ ਉਹ ਬਈਆਂ ਹੋ ਗਈਆਂ ਵਾ।
ਭਾਬੀ ਜੀ, ਇੱਕੋ ਪੁੱਤ ਵਾ, ਨਾ ਟੁੱਟ ਕੇ ਬਹੁ, ਇਹੋ ਮੌਕਾ ਵਾ ਹੁਣ, ਹੈਨਾ?
ਮੈਨੂੰ ਵੀ ਪਤਾ ਸੀ ਵੀ ਇੱਕੋ ਹੀ ਪੁੱਤ ਵਾ।
ਕਿਹੜੇ ਪੰਜ ਸੱਤ ਵਿਆਹੁਣੇ ਆ?
ਤੇ ਕੋਈ ਗੱਲ ਨਹੀਂ, ਜਦੋਂ ਮੇਰੀ ਧੀ ਨੂੰ ਹੀ ਨਹੀਂ ਸਮਝਿਆ ਇਹਨਾਂ ਨੇ ਭੈਣ, ਵੀ ਆਪਾਂ ਉਹਨੂੰ ਹੀ ਫੋਨ ਕਰ ਲਈਏ ਵੀ ਜੇ ਮੇਰੀ ਮਾਂ ਨਹੀਂ ਮੰਨਦੀ ਮੇਰੀ ਭੈਣ ਆ ਜਾਊਗੀ, ਖਰਿਆ ਉਹ ਮੇਰੀ ਮਾਂ ਨੂੰ ਸਮਝਾਊਗੀ।
ਹਾਂ
ਕੀਤਾ ਕੁਛ ਨਾ ਕੁਛ ਹੁੰਦਾ ਹੀ ਨਾ। ਤੇ ਜਿਹੜਾ ਮੇਰੀ ਧੀ ਨੂੰ ਹੀ ਨਹੀਂ ਇਹਨੇ ਕੱਖ ਜਾਣਿਆ ਤੇ ਮੇਰਾ ਇਹ ਕੀ ਲੱਗਦਾ ਵਾ।
ਚੱਲ ਚੱਲ ਭਾਬੀ ਜੀ, ਅਸੀਂ ਤੇ ਸਾਰੀਆਂ ਵੇਲੇ ਪਿਛਲੀਆਂ ਖਤਮ ਕਰਕੇ ਭੁਲਾਤੀਆਂ, ਹੈਨਾ? ਹੁਣ ਤੁਸੀਂ ਵੀ ਛੱਡੋ।
ਤੁਸੀਂ ਭੁਲਾਤੀਆਂ, ਤੁਸੀਂ ਭੁਲਾਤੀਆਂ, ਪਰ ਮੇਰੇ ਤੇ ਢਿੱਡ ਤੇ ਲਿਖੀਆਂ ਵਾ।
ਹਾਂ,
ਮੈਨੂੰ ਮੈਨੂੰ ਨਹੀਂ ਕੋਈ ਵੀ ਚੰਗਾ ਲੱਗਦਾ। ਆਪਣੀ ਧੀ ਵਿਆਹੂੰਗੀ, ਚਾਈ ਮਲਾਈ ਸਾਰੇ ਕੰਮ ਮੈਂ ਕਰੂੰਗੀ।
ਇਸੇ ਘਰ ਦੀ ਨੂੰਹ ਆ, ਸਾਰੀ ਜ਼ਿੰਦਗੀ ਮੁੜ ਕੇ ਕੱਟਣੀ ਆ, ਹੈ ਪਛਾਣ ਹਟ ਹਟ ਕੇ ਬਹਿ ਗਏ ਤੇ ਕਿੱਦਾਂ ਗੁਜ਼ਾਰਾ ਹੋਊਗਾ?
ਇਸੇ ਘਰ ਦੀ ਨੂੰਹ ਨੀ ਗੀ, ਹੁਣ ਇਹ ਤੇਰੀ ਨੂੰਹ ਆ ਭੈਣ ਜੀ, ਜਿੱਦਾਂ ਲਿਆਈ ਆ ਨਾ ਉਧਰ ਨੂੰ ਹੀ ਗੱਡੀ ਮੋੜ ਕੇ ਲੈ ਜਾ।
ਹਾਂ ਹੂੰ ਭਾਬੀ ਜੀ, ਨੂੰਹ ਤੇ ਐਸ ਘਰ ਦੀ ਆ ਇਹ, ਤੇ ਇੱਥੇ ਰਹਿਣਾ, ਇਹੋ ਰੀਤ ਇੱਥੋਂ ਦੀ ਆ।
ਉਹ ਗੱਲ ਮੰਨਦੀ ਆ ਮੈਂ ਤੇਰੀ, ਪਰ ਜੋ ਕੁਛ ਅੱਜ ਹੋਇਆ ਵਾ ਨਾ ਉਹਦੇ ਹਿਸਾਬ ਨਾਲ ਤੁਸੀਂ ਉੱਥੇ ਆਪਣੇ ਲੈ ਜਾਓ, ਕੋਈ ਨਹੀਂ, ਸਾਨੂੰ ਕੋਈ ਗੁੱਸਾ ਨਹੀਂਗਾ।
ਹਾਂ ਹੂੰ
ਜਦੋਂ ਪੋਤੀ ਨੀ ਨਾ ਸਾਡਾ ਬਣਿਆ ਤੇ ਨੂੰਹ ਨੂੰ ਵੀ ਤੁਸੀਂ ਲੈ ਜਾਓ ਆਪਣੇ ਘਰ ਨੂੰ।
ਹੂੰ ਭਾਬੀ ਜੀ, ਤੁਹਾਡਾ ਪੁੱਤ ਤੁਹਾਡਾ ਹੀ ਰਹਿਣਾ ਵਾ, ਹੈਨਾ?
ਰਹਿਣਾ ਤੇ ਹੈਗਾ ਵਾ, ਪਰ ਬਣਿਆ ਤਾਂ ਨਹੀਂ ਨਾ।
ਹੋਰ ਕੀ, ਚਲੋ ਕੀ ਅੱਜ ਸ਼ਗਨਾਂ ਦਾ ਦਿਨ ਵਾ, ਬਾਰ-ਬਾਰ ਉਹ ਗੱਲਾਂ ਕਰਦੇ ਹੋ।
ਭੈਣ ਜੀ ਮੇਰੀ ਗੱਲ ਸੁਣੋ, ਮੈਨੂੰ ਨਾ ਖਪਾਓ, ਮੈਂ ਨਾ ਸਰੀਰ ਨਹੀਂ ਮੇਰਾ ਠੀਕ ਹੈਗਾ, ਜਿੱਦਾਂ ਕਰਨੀ ਨਾ ਆਪਣੇ ਜਾਓ ਕੰਮ ਕਰੋ ਜਾ ਕੇ।
ਚਲੋ ਭਾਬੀ ਜੀ, ਫਿਰ ਤੁਹਾਡੀ ਮਰਜ਼ੀ, ਮੈਂ ਤੇ ਫਿਰ ਸ਼ਗਨ ਕਰਨੇ ਆ। ਗੱਡੀ ਕਿੱਥੇ ਆ?
ਫੇਰ ਉਹ ਗੱਲ ਗੜਵੀ ਪੁੱਛਦੇ ਤੁਸੀਂ, ਜਿੱਥੇ ਹੋਰ ਸਾਰੇ ਕੰਮ ਕਰ ਲਏ ਗੜਵੀ ਵੀ ਲੱਭ ਲਓ।
ਲੈਣੀ ਅਸੀਂ ਤੇ
ਕਿੱਦਾਂ ਬਣੀ ਸੂਹਾ ਸੂਟ ਪਾ ਕੇ ਵੱਡੀ ਮਾਂ ਬਣੀ ਗਾੜੀ ਗਾੜੀ, ਭਾਵੇਂ ਸੋਹਣੀ ਲਵੇ।
ਮਰਜ਼ੀ ਫਿਰ ਭਰਜਾਈ ਤੇਰੀ, ਮੈਂ ਤੇ ਬੜਾ ਜ਼ੋਰ ਲਾਇਆ, ਅਸੀਂ ਤੇ ਗੱਡੀ ਚੋਂ ਤਾਂ।
ਇਹ ਤਾਂ ਚਾਹੁੰਦੀ ਇਹੋ ਕੁਛ ਹੀ ਕਿ ਅੱਗੇ ਨਹੀਂ ਮੈਨੂੰ ਇੱਥੇ ਜੀਣ ਦਿੰਦੀ ਹੁੰਦੀ। ਜਦੋਂ ਇਹ ਆਉਣਾ, ਪੈਸੇ ਦੇ ਦਿਓ, ਉਹ ਦੇ ਦਿਓ, ਭਾਬੀ ਤੂੰ ਨਹੀਂ ਚੰਗੀ, ਵੀਰ ਚੰਗਾ, ਫਲਾਨਾ ਚੰਗਾ। ਅੱਜ ਤਾਂ ਸਗੋਂ ਚੰਗਾ ਹੋ ਗਿਆ, ਮੌਕਾ ਮਿਲ ਗਿਆ। ਰੱਬਾ ਤੂੰ ਮੈਨੂੰ ਹੀ ਚੁੱਕ ਲੈਂਦਾ, ਮੈਂ ਹੀ ਨਾ ਇਦਾਂ ਵੇਖਦੀ ਆ ਸਾਲ ਆਪਣੀਆਂ ਅੱਖਾਂ ਦੇ ਸਾਹਮਣੇ। ਪਰ ਕਿਸੇ ਨੂੰ ਕੀ ਆਖੀਏ, ਉਹ ਗੱਲ ਜਦੋਂ ਪੋਤੀ ਨਹੀਂ ਚੰਗਾ ਤੇ ਕਿਸੇ ਨੂੰ ਕੀ ਆਖਣਾ।
ਆ ਨਿਕਲ ਬਾਹਰ।
ਅੱਖਾਂ ਨਾਲ ਕੀਤੀ ਉਹਨੇ ਦਿਲਾਂ ਦੀ ਵਿਆਖਿਆ, ਮੇਰੇ ਵੱਲ ਬੜੀ ਤਹਿਜ਼ੀਬ ਨਾਲ ਝਾਕਿਆ, ਤਹਿਜ਼ੀਬ ਨਾਲ ਝਾਕਿਆ। ਸੁੱਚੀਆਂ ਵਿਰਾਸਤਾਂ ਦਾ ਨੂਰ ਉਹਦੇ ਮੱਥੇ ਉੱਤੇ, ਸੁੱਚੀਆਂ ਵਿਰਾਸਤਾਂ ਦਾ ਨੂਰ ਉਹਦੇ ਮੱਥੇ ਉੱਤੇ। ਖਾਬ ਮੇਰੇ ਨੈਣਾਂ 'ਚ ਸਤਰੰਗਾ ਨੀ।
ਭੂਆ ਆ ਗਈ ਭੂਆ।
ਹਾਂ ਪੁੱਤ, ਮੈਂ ਤੇ ਆ ਕਿਤੇ ਫੁਲਕਾਰੀ ਉੱਤੋਂ ਹੀ ਦੇਖ ਕੇ ਤੇ ਖੜਨੀ ਸੀ ਧੀ ਘਰ।
या बुआ जी, आप पकड़ते।
ਆਪ ਕੈਸੇ ਕਰ ਲੋਗੇ?
हाँ,
ਤੂੰ ਕਿੱਦਾਂ ਕਰ ਲੈਣੀ ਆ?
ਨਹੀਂ ਹੋਣਾ ਬੇਟੇ,
ऐसे ऐसे इसके नीचे आ जाना तुम।
ਉਹ ਤੇ ਚਾਰ ਜੀ ਹੁੰਦੇ ਸੀ, ਦੇਖੋ
ਆਈ ਨੀਚੇ ਥੱਲੇ ਬਹਿ ਕੇ ਆਉਣਾ ਵਾ।
ਉਹ ਦੇਖੋ,
ਰਹਿਣ ਦੇ, ਮੈਨੂੰ ਪਤਾ ਲੱਗਾ ਤੂੰ ਚਾਅ ਬੜਾ ਵਾ, ਕੋਈ ਗੱਲ ਨਹੀਂ।
ਇਹ ਤਾਂ ਚਾਰ ਜਾਣੇ ਹੁੰਦੇ ਫੇਰ ਖਾਣੇ ਹੀ ਨਾ,
अरे हमें बहुत चाय भैया,
ਹਾਂ, ਕੋਈ ਗੱਲ ਨਹੀਂ।
ਨਹੀਂ ਖੜੀ ਜਾਣੀਆਂ। ਲੈ ਆ ਫੜ ਲਫਾਫਾ।
हमसे नहीं होगा।
ਆ ਰਾਮੂ ਪਰ ਰੱਖ।
ਚਲੋ ਕੋਈ ਗੱਲ ਨਹੀਂ, ਚਲ ਕੋਈ ਨਹੀਂ, ਫੜੋ।
ਪਹਿਲੀ ਤਾਂ ਹੋਈ ਨੀ ਮੈਂ ਆਪ ਸੁਹਾਗਣ, ਪਹਿਲੀ ਤਾਂ ਹੋਈ ਨੀ ਮੈਂ ਆਪ ਸੁਹਾਗਣ, ਦੂਜੀਆਂ ਮੇਰੀਆਂ ਵੰਗਾਂ ਨੀ। ਤੀਜੀ ਤਾਂ ਹੋਈ ਮੇਰੀ ਤੋਰ ਸੁਹਾਗਣ, ਚੌਥੀਆਂ ਮੇਰੀਆਂ ਸੰਗਾਂ ਨੀ।
ਅੱਛਾ ਵੇਖ ਕਿੱਦਾਂ ਡਈ ਪਾਣੀ ਵਾਰਨ। ਕੋਈ ਨਹੀਂ, ਵਾਰ ਲਾ ਪਾਣੀ, ਤੇਰੇ ਨਾਲ ਇਹਨਾਂ ਨੇ ਭਲਾ ਤਾਂ ਨਹੀਂ ਗੁਜ਼ਾਰਨਾ। ਇਹ ਵੀ ਮੇਰਾ ਪੁੱਤ ਜਿਹੜਾ, ਮੈਨੂੰ ਇਹਦਾ ਭੁਲੇਖਾ ਨਹੀਂਗਾ, ਇਹ ਵੀ ਆਪਣਾ ਮੌਕਾ ਹੀ ਸੰਭਾਲਣ ਡਿਆ ਵਾ। ਪਰ ਅੱਜ ਸਾਡੀ ਗੱਲ ਕਿਤੇ ਮੰਨ ਲੈਂਦਾ ਨਾ, ਕਿਤੇ ਮੈਂ ਪਾਣੀ ਮਾਰਨਾ ਸੀ ਅੱਡੀਆਂ ਚੁੱਕ ਚੁੱਕ ਕੇ, ਕਿਤੇ ਮੈਂ ਇੱਥੇ ਭੱਜੀ ਫਿਰਨਾ ਸੀ ਚਾਈ ਮਲਾਈ।
ਪਹਿਲੀ ਤਾਂ ਹੋਈ ਨੀ ਮੈਂ ਆਪ ਸੁਹਾਗਣ।
ਭੂਆ ਦਾ ਪੂਰਾ ਸਤਿਕਾਰ ਕਰਨਾ ਵਾ, ਜਿੰਨਾ ਸਾਡਾ ਸਾਥ ਦਿੱਤਾ ਭੂਆ ਨੇ।
ਸਤਿਕਾਰ ਤੇ ਮੰਮੀ ਦਾ ਵੀ ਪੂਰਾ।
ਚਲੋ ਹੋ ਗਿਆ ਬੇਟਾ ਸੱਤ ਵਾਰੀ। ਚਲੋ ਆ ਚੱਲ ਆ ਜਾ।
ਆ ਕੋਈ ਗੱਲ ਨਹੀਂ, ਉਹ ਕਰਦੇ, ਕੋਈ ਗੱਲ ਨਹੀਂ। ਤੂੰ ਨਹੀਂ ਤੂੰ ਨਹੀਂ ਮੇਲ ਪਾਉਣੀ ਹੈਗਾ।
ਹਮ।
ਚਲ ਕੋਈ ਗੱਲ ਨਹੀਂ ਪੁੱਤ, ਸਾਰੇ ਕੰਮ ਹੋ ਗਏ ਵਧੀਆ ਕੇ
ਹਾਂ ਹਾਂਜੀ।
ਸਹੀ ਸਹੀ ਆ।
ਕੀ ਵੇਖਣ ਡਈ ਆ?
ਉਧਰ ਵੇਖੋ ਤੁਸੀਂ ਵੀ ਕਿ ਮੈਂ ਤੇ ਉਹ ਵੇਖਣ ਡਈ, ਡੋਲਾ ਆਉਂਦਾ ਟਿਚਕ ਮਾਰਦਾ।
ਹੁਣ ਤੂੰ ਵੇਖਣ ਡਈ ਆਂ, ਉਦੋਂ ਜਦੋਂ ਤੈਨੂੰ ਆਂਦੇ ਫਿਰ ਤੂੰ ਗਈ ਵੀ ਨਾ।
ਤੇ ਮੈਂ ਜਾਣਾ ਵੀ ਨਹੀਂ ਸੀ। ਹੁਣ ਵੀ ਤੇ ਮੈਂ ਚੋਰੀ ਵੇਖਣ ਡਈ ਆ, ਮੈਨੂੰ ਨੂੰ ਕਿਹੜਾ ਪਤਾ ਵੀ ਮੈਨੂੰ ਕੋਈ ਵੇਖਣ ਡਿਆ ਵਾ।
ਜਾੜੀ ਆ ਨਾ, ਤਾਂ ਕਰਕੇ ਨਹੀਂ ਪਤਾ ਲੱਗਾ।
ਪਤਾ ਨਹੀਂ ਲੱਗਦਾ ਤੇ ਇਦਾਂ ਦੇਖਦੀ ਟਿਚਕ ਮਾਰਦੀ ਆਉਂਦੀ ਉਹ। ਤੇ ਮੇਰੀ ਸੁਣ ਲਓ ਗੱਲ।